ਨੂੰਹ ਨੇ ਆਪਣੇ ਸਹੁਰੇ ਘਰ ਬਾਹਰ ਕੀਤਾ ਹਾਈ ਵੋਲਟੇਜ ਡਰਾਮਾ। ਪਿਛਲੇ ਤਿੰਨ ਸਾਲਾਂ ਤੋਂ ਚੱਲ ਰਿਹਾ ਹੈ ਝਗੜਾ। ਨੂੰਹ ਨੂੰ ਘਰ ਦੇ ਵਿੱਚ ਨਹੀਂ ਵੜਨ ਦਿੰਦੇ ਸਹੁਰੇ। ਮੌਕੇ ਤੇ ਪਹੁੰਚੀ ਪੁਲਿਸ, ਜਾਂਚ ਕੀਤੀ ਸ਼ੁਰੂ। ਤਾਂ ਮਾਮਲਾ ਅੰਮ੍ਰਿਤਸਰ ਤੋਂ ਸਾਹਮਣੇ ਆਇਆ ਹੈ, ਜਿੱਥੇ ਕਿ ਇੱਕ ਲੜਕੀ ਦੇ ਵੱਲੋਂ ਆਰੋਪ ਲਗਾਏ ਗਏ ਨੇ ਉਹਦੇ ਸਹੁਰੇ ਪਰਿਵਾਰ ਤੇ ਕਿ ਉਸਦੇ ਪਰਿਵਾਰ ਵਾਲੇ ਨੇ ਜਿਹੜੇ ਸਹੁਰੇ ਪਰਿਵਾਰ ਵਾਲੇ ਉਸ ਨੂੰ ਘਰ ਦੇ ਵਿੱਚ ਵੜਨ ਨਹੀਂ ਦਿੰਦੇ। ਤਾਂ ਇਸ ਦੌਰਾਨ ਹਾਈ ਵੋਲਟੇਜ ਡਰਾਮਾ ਹੈ ਜਿਹੜਾ ਨੂੰਹ ਦੇ ਵੱਲੋਂ ਕੀਤਾ ਗਿਆ ਸਹੁਰੇ ਘਰ ਦੇ ਬਾਹਰ ਖੜੇ ਹੋ ਕੇ। ਤਾਂ ਦੱਸਿਆ ਜਾ ਰਿਹਾ ਹੈ ਕਿ ਪੀੜਤ ਜਿਹਦਾ ਤਿੰਨ ਸਾਲ ਪਹਿਲਾਂ ਵਿਆਹ ਹੋਇਆ ਸੀ ਤੇ ਉਸਦੀ ਦੋ ਸਾਲ ਦੀ ਬੇਟੀ ਹੈ ਤੇ ਉਸ ਨੂੰ ਉਹਦੇ ਸਹੁਰੇ ਨੇ ਜਿਹੜੇ ਦਹੇਜ ਲਈ ਤੰਗ ਪਰੇਸ਼ਾਨ ਕਰਦੇ ਨੇ, ਤੇ ਜਦੋਂ ਕਿ ਉਹਨਾਂ ਕਹਿਣਾ ਹੈ ਕਿ ਉਸਨੇ ਜਿੰਨਾ ਕੁਝ ਉਹਦੇ ਘਰਦਿਆਂ ਨੇ ਦਿੱਤਾ ਉਹ ਲੈ ਆਈ ਸੀ ਤੇ ਉਸ ਤੋਂ ਬਾਅਦ ਵੀ ਹੋਰ ਦਾਜ ਦੀ ਮੰਗ ਕਰਦੇ ਹਨ। ਜਿਸ ਤੋਂ ਬਾਅਦ ਕਿਹਾ ਜਾ ਰਿਹਾ ਕਿ ਪੀੜਤ ਲੜਕੀ ਨੂੰ ਇੰਨਾ ਜ਼ਿਆਦਾ ਤੰਗ ਪਰੇਸ਼ਾਨ ਕੀਤਾ ਗਿਆ ਸਹੁਰਿਆਂ ਦੇ ਵੱਲੋਂ ਕਿ ਉਸ ਨੂੰ ਬਾਹਰ ਤੱਕ ਕੱਢਣ ਨੂੰ ਗਏ, ਪਰ ਜਿਹੜੀ ਲੜਕੀ ਹੈ ਉਹ ਆਪਣੇ ਸਹੁਰੇ ਘਰ ਵਸਣਾ ਚਾਹੁੰਦੀ ਹੈ ਪਰ ਉਸ ਨੂੰ ਘਰੇ ਵੜਨ ਨਹੀਂ ਦਿੱਤਾ ਜਾਂਦਾ। ਤਾਂ ਇਸ ਮੌਕੇ ਪੀੜਤ ਲੜਕੀ ਦੇ ਨਾਲ ਜਦੋਂ ਗੱਲਬਾਤ ਕੀਤੀ ਤੇ ਮੌਕੇ ਤੇ ਪਹੁੰਚੇ ਪੁਲਿਸ ਅਧਿਕਾਰੀ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਨੇ ਇਸ ਮਾਮਲੇ ਬਾਰੇ ਕੀ ਦੱਸਿਆ, ਆਓ ਤੁਸੀਂ ਵੀ ਸੁਣੋ।
ਮੈਂ ਬਟਾਲੇ ਦੀ ਰਹਿਣ ਵਾਲੀ ਜੇ। ਮੇਰਾ ਵਿਆਹ ਫਤਿਹ ਸਿੰਘ ਕਲੋਨੀ ਵਿੱਚ ਹੋਇਆ ਜੇ ਤੇ ਮੇਰੇ ਸਹੁਰੇ ਪਰਿਵਾਰ ਨੇ ਤਿੰਨ ਸਾਲ ਹੋ ਗਿਆ ਮੈਨੂੰ ਬਹੁਤ ਜ਼ਿਆਦਾ ਹਰੈਸਮੈਂਟ ਕੀਤਾ, ਬਹੁਤ ਜ਼ਿਆਦਾ ਤੰਗ ਕੀਤਾ। ਮੈਂ ਬਹੁਤ ਜ਼ਿਆਦਾ ਅੱਕ ਗਈ ਹਾਂ।
ਕੀ ਕਾਰਨ ਕੀ ਤੰਗ ਕਰਨ ਦਾ?
ਤੰਗ ਕਰਨ ਦਾ ਕਾਰਨ ਇਹ ਵਾ ਕਿ ਆਪਣੇ ਘਰੋਂ ਦਹੇਜ ਨਹੀਂ ਲੈ ਕੇ ਆਈ, ਕੁਛ ਨਹੀਂ ਲੈ ਕੇ ਆਈ। ਬਸ ਮੇਰੇ ਮਾਪਿਓ ਨੇ ਦੇ ਵੀ ਦਿੱਤਾ ਤਾਂ ਵੀ ਨਹੀਂ ਇਹਨਾਂ ਨੂੰ ਚੈਨ ਆਉਣ ਡਿਆ। ਇਹ ਬਸ ਨਿੱਕੀ ਨਿੱਕੀ ਗੱਲ ਤੋਂ ਕਲੇਸ਼ ਪਾਉਂਦੇ ਜੇ, ਨਿੱਕੀ ਨਿੱਕੀ ਗੱਲ ਤੋਂ ਮੈਨੂੰ ਮੇਰਾ ਘਰ ਵਾਲਾ ਮਾਰਦਾ ਕੁੱਟਦਾ ਜੇ।
ਕਿੰਨੇ ਸਾਲ ਹੋ ਗਏ ਤੁਹਾਡੀ ਮੈਰਿਜ?
ਤਿੰਨ ਸਾਲ ਹੋਏ ਜੇ ਤੇ ਦੋ ਸਾਲ ਦੀ ਮੇਰੀ ਕੁੜੀ ਜੇ।
ਦਾਜ ਦੀ ਮੰਗ ਕਰਦੇ ਹੋ?
ਹਾਂਜੀ, ਦਾਜ ਪਿੱਛੇ ਮੈਨੂੰ ਹਰਾਸਮੈਂਟ ਕਰਦੇ, ਮੈਨੂੰ ਤੰਗ ਕਰਦੇ ਕਿ ਆਪਣੇ ਘਰ ਚਲ ਜੇ ਤੰਗ ਹੋ ਕੇ। ਛੋਟੀ ਛੋਟੀ ਗੱਲ ਹਲੇ ਕੰਧ ਵੀ ਕਰਤੀ, ਬਟਵਾਰਾ ਵੀ ਕਰਤਾ ਇਹਨਾਂ ਨੇ, ਤਾਂ ਵੀ ਮੇਰਾ ਸਹੁਰਾ ਮੈਨੂੰ ਜੀਣ ਨਹੀਂ ਦਿੰਦਾ। ਮੈਨੂੰ ਬਹੁਤ ਜ਼ਿਆਦਾ, ਮੇਰੀਆਂ ਨਨਾਨਾ ਦਾ ਵੀ ਹੱਥ ਹੈਗਾ ਜੇ ਵਿੱਚ।
ਕਿੰਨੇ ਬੱਚੇ ਤੁਹਾਡੇ?
ਮੇਰਾ ਇੱਕੋ ਹੀ ਬੱਚਾ ਜੇ।
ਨਹੀਂ, ਇਸ ਤਰ੍ਹਾਂ ਵੈਸੇ ਲੇਡੀਜ਼ ਨੇ ਕੀ ਦੱਸਿਆ ਬੇਟੀ ਨੇ?
ਤੱਕ ਸੱਦਿਆ ਤੁਸੀਂ। ਉਹ ਕਹਿੰਦੀ ਵੀ ਸਾਡਾ ਦੋਵਾਂ ਜੀਆਂ ਦਾ ਆਪਸ 'ਚ ਝਗੜਾ ਚੱਲਦਾ ਪਿਆ ਆ, ਘਰ ਆਏ, ਘਰ ਤਾਲਾ ਲਗਾਇਆ, ਘਰ ਕੋ ਮਿਲਿਆ ਨਹੀਂ।
ਹਾਂ। ਹੂੰ ਇਹਦੇ ਇਹਦੇ ਵੱਲੋਂ ਕਿਹਾ ਜਾਂਦਾ ਵੀ ਤਾਲਾ ਮਾਰ ਕੇ ਆਪ ਚਲੇ ਜਾਂਦੇ ਨੇ ਕਿਤੇ, ਮੈਨੂੰ ਬਾਹਰ ਦੋ ਦਿਨ ਤੋਂ ਖਿਲਾਰਿਆ ਆ, ਪੁਲਿਸ ਵੀ ਕਹਿੰਦੀ ਸੁਣਵਾਈ ਨਹੀਂ ਕਰਦੀ ਪਈ।
ਨਹੀਂ, ਪੁਲਿਸ ਸਾਡੇ ਕੋਲ ਆਉਣਗੇ ਤਾਂ ਹੀ ਸੁਣਵਾਈ ਕਰਾਂਗੇ। ਹੁਣ ਅਸੀਂ ਅਸੀਂ ਮੌਕੇ ਤੇ ਆ ਬੁਲਾਇਆ ਸੀ, ਦੋ ਮਿੰਟ 'ਚ ਪਹੁੰਚ ਗਏ ਆ।
ਹੂੰ ਹੂੰ ਹੂੰ।
ਆਪਣੀ ਕੰਪਲੇਂਟ ਲਿਖਾਉਣ ਚੌਂਕੀ ਆ ਗਏ, ਜੋ ਮਾੜਾ ਕਾ ਬਣਦੀ ਕਾਰਵਾਈ ਆਪਾਂ ਕਰ ਦਿੰਦੇ।
Chardikla Time TV ਲਈ ਅੰਮ੍ਰਿਤਸਰ ਤੋਂ ਬਬਲੂ ਮਹਾਜਨ ਦੀ ਰਿਪੋਰਟ।